ਸ੍ਰਿਸ਼ਟੀ ਦੇ ਸਭ ਜੀਵ ਆਪਣੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਅੱਜ ਵੀ ਕਾਮਯਾਬ ਹਨ, ਪਰ ਇਨਸਾਨ, ਜਿਸ ਨੂੰ ਕੁਦਰਤ ਨੇ ਸਭ ਤੋਂ ਸਮਝਦਾਰ ਜੀਵ ਬਣਾਇਆ ਹੈ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਨਾਕਾਮ ਹੋ ਰਿਹਾ ਹੈ। ਜੇਕਰ ਤੁਸੀਂ ਵੀ ਆਪਣੇ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਵੱਲ ਝਾਤੀ ਮਾਰੋਗੇ ਤੇ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋਵੋਗੇ। ਪੀੜ੍ਹੀ ਦਰ ਪੀੜ੍ਹੀ ਖਤਰਨਾਕ ਬਿਮਾਰੀਆਂ ਛੋਟੀ ਉਮਰ ਵਿੱਚ ਆ ਰਹੀਆਂ ਹਨ। ਕਾਰਨ, ਇਨਸਾਨ ਕੁਦਰਤ ਦੀ ਦਿੱਤੀ ਤੰਦਰੁਸਤੀ ਦੀ ਸਾਇੰਸ ਨੂੰ ਭੁੱਲ ਗਿਆ ਹੈ ਅਤੇ ਬਿਮਾਰੀਆਂ ਦੀ ਸਾਇੰਸ ਵਿੱਚ ਉਲਝ ਗਿਆ ਹੈ। ਜੇ ਤੁਸੀਂ ਵੀ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਤੇ ਤੁਹਾਨੂੰ ਵੀ ਕੁਦਰਤ ਦੇ ਉਹਨਾਂ ਨਿਯਮਾਂ ਨੂੰ ਫੋਲੋ ਕਰਨਾ ਪੈਣਾ ਹੈ, ਜਿਸ ਨੂੰ ਸ੍ਰਿਸ਼ਟੀ ਦੇ ਸਭ ਜੀਵ ਫੋਲੋ ਕਰਕੇ ਅੱਜ ਵੀ ਤੰਦਰੁਸਤ ਹਨ। Healthy duniya punjabi ਚੈਨਲ ਦੇ ਜ਼ਰੀਏ ਤੁਹਾਡੇ ਨਾਲ ਕੁਦਰਤ ਦੇ ਉਹਨਾਂ 6 ਨਿਯਮਾਂ ਨੂੰ ਸਾਂਝਾ ਕੀਤਾ ਜਾਵੇਗਾ, ਜਿਨ੍ਹਾਂ ਨੂੰ ਫੋਲੋ ਕਰਕੇ ਮੈਂ ਤੇ ਮੇਰਾ ਪਰਿਵਾਰ ਪਿਛਲੇ 20 ਸਾਲਾਂ ਤੋਂ ਇੱਕ ਸਿਹਤਮੰਦ ਜ਼ਿੰਦਗੀ ਜੀ ਰਹੇ ਹਾਂ। ਕੁਦਰਤ ਦੇ ਇਹ 6 ਨਿਯਮ ਹਰ ਇੱਕ ਜੀਵ ਦੇ ਸਰੀਰ ਦੀਆਂ ਮੂਲ ਜ਼ਰੂਰਤਾਂ ਹਨ। ਜੇ ਤੁਸੀਂ ਆਪਣੇ ਸਰੀਰ ਦੀਆਂ ਇਹ ਮੂਲ ਜ਼ਰੂਰਤਾਂ ਪੂਰੀਆਂ ਕਰਦੇ ਹੋ ਤਾਂ ਤੁਹਾਡਾ ਸਰੀਰ ਤੰਦਰੁਸਤ ਤੇ ਸਿਰਫ ਤੰਦਰੁਸਤ ਰਹਿੰਦਾ ਹੈ, ਬਿਮਾਰੀ ਨੇੜੇ ਨਹੀਂ ਫਟਕਦੀ। ਜੇ ਤੁਸੀਂ ਤੰਦਰੁਸਤ ਹੋ ਤਾਂ ਹੋਰ ਤੰਦਰੁਸਤ ਹੋ ਜਾਂਦੇ ਹੋ, ਪਰ ਜੇ ਤੁਸੀਂ ਬਿਮਾਰ ਹੋ ਤਾਂ ਤੰਦਰੁਸਤ ਹੋ ਜਾਂਦੇ ਹੋ। ਕੁਦਰਤ ਇਹਨਾਂ ਨਿਯਮਾਂ ਬਾਰੇ ਜਨਮ ਤੋਂ ਹੀ ਸਮਝਾ ਦਿੰਦੀ ਹੈ ਤੇ ਕੁਦਰਤ ਦੇ ਨਿਯਮ ਕਦੇ ਨਹੀਂ ਬਦਲਦੇ। ਕਿਸੇ ਵੀ ਜੀਵ ਦਾ ਜਨਮ ਹੁੰਦਾ ਹੈ ਤਾਂ ਉਹ ਮਾਂ ਦੇ ਗਰਭ ਦੇ ਅੰਧੇਰੇ ਚੋਂ ਰੋਸ਼ਨੀ ਵਿੱਚ ਆਉਂਦਾ ਹੈ ਤੇ ਰੋਸ਼ਨੀ ਸੂਰਜ ਕਰਕੇ ਹੈ। ਸੂਰਜ ਦੀਆਂ ਕਿਰਨਾਂ ਸਰੀਰ ਤੇ ਪੈਣੀਆਂ, ਇਹ ਕੁਦਰਤ ਦਾ ਪਹਿਲਾ ਨਿਯਮ ਹੈ। ਜਨਮ ਤੋਂ ਬਾਅਦ ਸਾਹ ਸ਼ੁਰੂ ਹੁੰਦੇ ਹਨ ਤੇ ਸਾਹਾਂ ਦੇ ਵਿੱਚ ਆਕਸੀਜਨ ਦੀ ਲੋੜ ਆਖਰੀ ਦਮਾਂ ਤੱਕ ਰਹਿੰਦੀ ਹੈ। ਇਹ ਸ੍ਰਿਸ਼ਟੀ ਦਾ ਦੂਸਰਾ ਨਿਯਮ ਹੈ। ਸਾਹ ਸ਼ੁਰੂ ਹੋਣ ਤੋਂ ਬਾਅਦ ਹਰ ਇੱਕ ਜੀਵ ਆਪਣੇ ਬੱਚੇ ਨੂੰ ਸਾਫ਼ ਕਰਦਾ ਹੈ। ਸਫਾਈ ਕੁਦਰਤ ਦਾ ਤੀਸਰਾ ਨਿਯਮ ਹੈ। ਇਨਸਾਨ ਸਤਨਧਾਰੀ ਜੀਵ ਹੈ ਤੇ ਸਾਰੇ ਹੀ ਸਤਨਧਾਰੀ ਜੀਵ ਆਪਣੇ ਬੱਚੇ ਦੀ ਸਫਾਈ ਤੋਂ ਬਾਅਦ ਉਸ ਨੂੰ ਆਪਣਾ ਦੁੱਧ ਪਿਆਉਂਦੇ ਹਨ। ਦੁੱਧ ਵਿੱਚ ਸਭ ਤੋਂ ਜ਼ਿਆਦਾ ਪਾਣੀ ਹੈ ਤੇ ਸਰੀਰ ਦਾ 70% ਹਿੱਸਾ ਪਾਣੀ ਹੀ ਹੈ। ਆਦਰਸ਼ ਪਾਣੀ ਕੁਦਰਤ ਦਾ ਚੌਥਾ ਨਿਯਮ ਹੈ। ਮਾਂ ਦਾ ਦੁੱਧ ਇੱਕ ਸੰਤੁਲਿਤ ਅਤੇ ਪੌਸ਼ਟਿਕ ਆਹਾਰ ਹੈ, ਪਰ ਇਹ ਬਚਪਨ ਵਿੱਚ ਹੀ ਮਿਲਦਾ ਹੈ। ਪਰ ਸੰਤੁਲਿਤ ਅਤੇ ਪੌਸ਼ਟਿਕ ਆਹਾਰ ਸਾਰੀ ਜ਼ਿੰਦਗੀ ਜ਼ਰੂਰਤ ਹੈ। ਸੰਤੁਲਿਤ ਅਤੇ ਪੌਸ਼ਟਿਕ ਆਹਾਰ ਕੁਦਰਤ ਦਾ ਪੰਜਵਾਂ ਨਿਯਮ ਹੈ। ਜੀਵਾਂ ਦਾ ਧਰਮ ਹੈ ਦੌੜਨਾ, ਭੱਜਣਾ, ਚੱਲਣਾ ਫਿਰਨਾ। ਅੱਜ ਦੇ ਯੁੱਗ ਵਿੱਚ ਕਹਿ ਲਓ ਐਕਸਰਸਾਈਜ਼ ਕਰਨਾ। ਕੁਦਰਤ ਨੇ ਸਰੀਰ ਦੌੜਨ, ਭੱਜਣ, ਚੱਲਣ ਫਿਰਨ ਵਾਸਤੇ ਬਣਾਇਆ ਹੈ, ਬੈਠਣ ਵਾਸਤੇ ਨਹੀਂ। ਦੌੜਨਾ ਭੱਜਣਾ ਕੁਦਰਤ ਦਾ ਛੇਵਾਂ ਨਿਯਮ ਹੈ। ਇਨਸਾਨ ਤੋਂ ਇਲਾਵਾ ਸ੍ਰਿਸ਼ਟੀ ਦੇ ਹਰ ਇੱਕ ਜੀਵ ਦੀਆਂ ਇਹੀ 6 ਬੇਸਿਕ ਲੋੜਾਂ ਹਨ, ਪਰ ਇਨਸਾਨ ਨੂੰ ਇਸ ਤੋਂ ਇਲਾਵਾ ਇੱਕ ਹੋਰ ਸੱਤਵੀਂ ਜ਼ਰੂਰਤ ਹੈ, ਉਹ ਹੈ ਪੀਸ ਆਫ ਮਾਈਂਡ, ਯਾਨੀ ਕਿ ਮਨ ਦੀ ਸ਼ਾਂਤੀ। ਸਟ੍ਰੈਸ ਜਾਂ ਤਣਾਅ ਇਨਸਾਨ ਦਾ ਖੁਦ ਦਾ ਪੈਦਾ ਕੀਤੀ ਹੋਈ ਸਮੱਸਿਆ ਹੈ। ਇਹ ਸਮੱਸਿਆ ਅੱਜ ਇਨਸਾਨੀ ਸਰੀਰ ਦਾ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਹੀ ਹੈ। ਇਨਸਾਨ ਇਹਨਾਂ ਮੂਲ ਜ਼ਰੂਰਤਾਂ ਵਿੱਚ ਕਿੱਥੇ ਤੇ ਕੀ ਕੀ ਗਲਤੀਆਂ ਕਰ ਰਿਹਾ ਹੈ, ਜਿਸ ਦਾ ਨਤੀਜਾ ਉਹ ਬਿਮਾਰੀਆਂ ਦੇ ਰੂਪ 'ਚ ਭੁਗਤ ਰਿਹਾ ਹੈ। ਇਹਨਾਂ ਗਲਤੀਆਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ ਅਤੇ ਕੁਦਰਤ ਦੇ ਇਹਨਾਂ ਨਿਯਮਾਂ ਉੱਤੇ ਅੱਜ ਦੀ ਸਾਇੰਸ ਕੀ ਕੁਝ ਖੋਜ ਚੁੱਕੀ ਹੈ ਕਿ ਇਹ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਕਿਵੇਂ ਸਹਾਇਕ ਨੇ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਚੈਨਲ ਦੇ ਵਿੱਚ ਮਿਲਣਗੀਆਂ। ਆਓ, ਤੰਦਰੁਸਤੀ ਦੇ ਇਸ ਸਫ਼ਰ ਵਿੱਚ ਮੇਰੇ ਹਮਸਫਰ ਬਣੋ ਤੇ ਸ਼ੁਰੂ ਕਰੀਏ ਤੰਦਰੁਸਤੀ ਦਾ ਇਹ ਸਫ਼ਰ।